ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਤੋਂ ਵੱਧ ਪੰਜਾਬ ਦੇ ਕਾਂਗਰਸੀਆਂ ਨੂੰ ਆਮ ਆਦਮੀ ਪਾਰਟੀ ਦੇ ਹਾਰਨ ਦੀ ਖੁਸ਼ੀ ਹੈ। ਇਸੇ ਦਾ ਨਤੀਜਾ ਹੈ ਕਿ ਕਾਂਗਰਸੀ ਵਿਧਾਇਕ ਤੇ ਸਾਬਕਾ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਬੜੇ ਖੁਸ਼ੀ ਦੇ ਰੌ ਦੇ ਵਿੱਚ ਨਜ਼ਰ ਆਉਂਦੇ ਨੇ। ਸੁਖਪਾਲ ਸਿੰਘ ਖਹਿਰਾ ਨੇ arvindkejriwal ਦੀ ਤੇ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਤੋਂ ਬਾਅਦ ਲੱਡੂ ਵੰਡੇ ਨੇ ਤੇ ਢੋਲ ਵਜਾਏ ਨੇ। ਨਾਲ ਹੀ ਉਹਨਾਂ ਨੇ arvindkejriwal ਨੂੰ ਅਸਤੀਫਾ ਦੇਣ ਦੇ ਲਈ ਵੀ ਕਹਿ ਦਿੱਤਾ। ਸੁਖਪਾਲ ਸਿੰਘ ਖਹਿਰਾ ਕੀ ਕਹਿੰਦੇ, ਇਹ ਵੀ ਤੁਹਾਨੂੰ ਸੁਣਾਉਣਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਕਾਂਗਰਸੀ ਆਮ ਆਦਮੀ ਪਾਰਟੀ ਦੀ ਹਾਰ ਤੋਂ ਵਾਹਵਾ ਖੁਸ਼ ਨਜ਼ਰ ਆਉਂਦੇ ਨੇ, ਖਾਸ ਕਰਕੇ ਸਾਬਕਾ ਆਮ ਆਦਮੀ ਪਾਰਟੀ ਵਾਲੇ arvindkejriwal ਦੇ ਸਾਬਕਾ ਸਾਥੀ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਨੇ। ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹੋਈ ਨਮੋਸ਼ੀਜਨਕ, ਕਰਾਰੀ, ਠੋਕਵੀਂ, ਜਿਹੜੇ ਜਿਹੜੇ ਸ਼ਬਦ ਦੇਣੇ ਆ ਤੁਸੀਂ ਦੇ ਲਓ, ਉਸ ਹਾਰ ਤੋਂ ਬਾਅਦ ਬਹੁਤ ਖੁਸ਼ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਭ੍ਰਿਸ਼ਟ, arvindkejriwal, Durgesh ਪਾਠਕ, ਬਾਕੀ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਹੀ ਢੋਲ ਵਜਾਏ ਗਏ ਆ ਸੁਖਪਾਲ ਖਹਿਰਾ ਦੇ ਵੱਲੋਂ ਤੇ ਬਰਫੀਆਂ ਤੇ ਲੱਡੂ ਵੰਡੇ ਗਏ ਆ।
ਗੁਰੂ ਸਾਹਿਬ ਕਹਿ ਕੇ ਗਏ ਨੇ, ਗੁਰਬਾਣੀ ਦਾ ਕਥਨ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ, ਉਹਦੇ ਚ ਝੂਠ ਦਾ ਪਰਦਾ ਫਾਸ਼ ਹੋਇਆ ਵਾ, ਝੂਠ ਨੂੰ ਮਾਤ ਪਈ ਹੈ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ, ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ, ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਲੱਡੂਆਂ ਦੇ ਵੇਰਵੇ ਤੋਂ ਬਾਅਦ ਤੇ ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਇੱਕ ਵਾਰੀ ਚੰਗੀ ਤਰ੍ਹਾਂ ਟਿਕਾ ਕੇ। ਵਧਾਈਆਂ, ਵਧਾਈਆਂ, ਵਧਾਈਆਂ ਸਮੂਹ ਸਤਿਕਾਰਯੋਗ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ। ਉਹਦਾ ਕਾਰਨ ਹੈ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ, ਝੂਠ ਦੀ ਰਾਜਨੀਤੀ, ਦਿੱਲੀ ਮਾਡਲ, ਦਿੱਲੀ ਮਾਡਲ ਪੰਜਾਬ 'ਚ ਲਿਆਂਦਾ, ਜੋ ਪੰਜਾਬ ਦੇ ਵਿੱਚ ਅਤਿਆਚਾਰ, ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਬਾਇਆ, ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਨੂੰ NSA ਤੇ ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਆਸਾਮ ਤੱਕ ਪਹੁੰਚਾਇਆ, ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ, ਉਹਦਾ ਹਸ਼ਰ ਹੈ। ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ? ਕਾਹਦਾ ਬਦਲਾਵ ਸੀਗਾ? ਅਖੇ ਅਸੀਂ VIP culture ਖਤਮ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ, ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ, ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ। ਕੀਤਾ ਕੀ ਆ ਪਿਛਲੇ ਘੱਟੋ ਘੱਟ 3 ਸਾਲ ਤੋਂ ਪੰਜਾਬ ਦੇ ਵਿੱਚ?
ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ। ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ 1000 ਤੋਂ ਉੱਤੇ ਗਨਮੈਨ, 100 ਤੋਂ ਉੱਤੇ ਸਰਕਾਰੀ ਗੱਡੀ, ਇੱਕ ਜ਼ੈਡ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ, ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ। ਇੱਕ Z+ security ਤੁਹਾਡੇ ਸਿਰ ਤੇ, ਪੰਜਾਬ ਦੇ ਸਿਰ ਤੇ, ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ 3 ਸਾਲ ਤੋਂ। ਔਰ ਇੱਥੇ ਹੀ ਬਸ ਨਹੀਂ, ਜਿਹੜੇ ਕਹਿੰਦੇ ਸੀਗੇ ਅਸੀਂ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ, ਕਿੱਥੇ ਗਿਆ ਲੋਕਪਾਲ ਜੀ? 10 ਸਾਲ ਰਾਜ ਕੀਤਾ ਕੇਜਰੀਵਾਲ ਨੇ ਦਿੱਲੀ 'ਚ, ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ? ਸਵਰਾਜ, ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ 'ਚੋਂ, 90 92 ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਅੰਗੂਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ 'ਚੋਂ, ਗੈਰ ਪੰਜਾਬੀ ਅਮੀਰ ਆਦਮੀ, ਪੈਸੇ ਲੈ ਕੇ ਸੀਟਾਂ ਵੇਚਤੀਆਂ ਕੇਜਰੀਵਾਲ ਨੇ। ਇਹਦਾ ਹਸ਼ਰ ਇਹੀ ਹੋਣਾ ਸੀ ਨਾ ਕਿ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਢਾਉਂਦੇ ਹੋ, ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ। ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ, ਇਹਦੇ ਵਿੱਚ ਹੀ ਡਿੱਗਣਾ। ਇਹ ਡਿੱਗ ਗਿਆ ਵਾ ਕੇਜਰੀਵਾਲ, ਸਭ ਨੇ ਡਿੱਗਣਾ ਇਸੇ ਟੋਏ ਦੇ ਵਿੱਚ, ਕਿਉਂਕਿ ਕੁਦਰਤ ਬਹੁਤ ਬੇਅੰਤ ਆ, ਵਾਹਿਗੁਰੂ ਪ੍ਰਮਾਤਮਾ ਸਭ ਕੁਝ ਦੇਖ ਰਿਹਾ। ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ, ਮੈਨੂੰ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗੀ, ਕਿਉਂਕਿ ਜਿਹੜਾ ਇਹਨਾਂ ਨੇ ਧੋਖਾਧੜੀ ਦੀ ਪੋਲਿਟਿਕਸ ਕੀਤੀ, 10 ਸਾਲ ਲੋਕਾਂ ਨੂੰ ਛਲ 'ਚ ਰੱਖਿਆ, ਓਹਲੇ 'ਚ ਰੱਖਿਆ, ਗਰਕ ਕੀਤਾ ਪੰਜਾਬ ਦਾ। ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ। ਪੰਜਾਬੀਆਂ ਨੇ ਜਿਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ, ਉਹਨਾਂ ਦਾ ਰੋਲ ਹੈ ਉਹਦੇ 'ਚ, ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ। ਆ ਜਿਹੜਾ ਕੇਜਰੀਵਾਲ ਰੋਜ਼ ਚੀਕਾਂ ਮਾਰਦਾ ਕੋਠੇ ਤੇ ਚੜ੍ਹ ਕੇ, ਛੱਤਾਂ ਤੇ ਚੜ੍ਹ ਕੇ, "सीबीआई, ईडी बहुत हमारे साथ धक्का कर रही है, BJP उसका दुरुपयोग कर रहे।" ਇਹਨੂੰ ਪੁੱਛੋ ਕੇਜਰੀਵਾਲ ਨੂੰ, ਲਾਲਾ ਜੀ ਨੂੰ, ਕਿ ਤੇਰੇ ਬੰਦੇ, ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ? ਜਿਹੜਾ ਬੋਲੇ ਉਹ, ਚਾਹੇ ਉਹ ਮਾਲਵਿੰਦਰ ਮਾਲੀ ਹੋਵੇ, ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ, ਕਰਨ, ਕੀ ਨਾਮ ਸੀ ਉਹਨਾਂ ਦਾ, ਝੋਟਾ ਜੀ, ਉਹਨੂੰ ਜੇਲ੍ਹ 'ਚ, ਆ ਭਾਨੇ ਸਿੱਧੂ ਨੂੰ ਜੇਲ੍ਹ 'ਚ, ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ, ਜੇਲ੍ਹਾਂ 'ਚ ਸੁੱਟਤਾ। ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ। ਮੈਂ ਤੁਹਾਡੇ ਸਾਹਮਣੇ ਬੈਠਾ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪ੍ਰਮਾਤਮਾ ਨੇ ਬਾਇੱਜ਼ਤ ਰੋਟੀ ਦਿੱਤੀ ਹੈ। ਮੈਨੂੰ ਡਰੱਗਸ ਦੇ ਕੇਸ ਵਿੱਚ, ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਇਸੇ ਹੀ ਬੌਕਰ ਪਾਰਟੀ ਦੇ ਕਰਕੇ ਲੜਿਆ, ਜਿਹੜਾ ਮੇਰੇ ਤੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ, ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ। ਪੰਜ ਝੂਠੇ ਮੁਕੱਦਮੇ ਮੇਰੇ ਤੇ। ਦੁਨੀਆ ਭਰ 'ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਏਦਾਂ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂ ਗੇ। ਕੇਜਰੀਵਾਲ ਸਾਹਿਬ, ਤੁਹਾਨੂੰ ਗਲਤਫਹਿਮੀ ਆ, ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ। ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਸੀਂ ਉਹਦੇ ਪੁੱਤ ਆ। ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ। ਸਾਡਾ ਪੁੱਤ ਹੈ, ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ, ਨੌਵੇਂ ਪਿਤਾ, ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆਂ ਅਸੀਂ, ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਦੇ ਚੇਲੇ ਆਂ ਅਸੀਂ, ਬੋਤਾ ਸਿੰਘ, ਗਰਜਾ ਸਿੰਘ, ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ, ਉਹਦੇ ਪੈਰੋਕਾਰ ਆਂ ਅਸੀਂ। ਮਾਈ ਭਾਗੋ ਦੇ ਪੈਰੋਕਾਰ ਆਂ, ਭਾਈ ਜੈਤਾ ਜੀ ਦੇ ਪੈਰੋਕਾਰ ਆਂ। ਤੁਸੀਂ ਹੋਵੋਗੇ, ਤੁਹਾਡੀ ਫੌਜ ਜੀ ਆ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ, ਅਸੀਂ ਨਹੀਂ ਮੰਨਦੇ ਕਿਸੇ ਨੂੰ। ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ। ਇਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆਂ। ਕੇਜਰੀਵਾਲ, ਤੂੰ ਖੁਦਾ ਨਹੀਂ ਬਣਿਆ ਸੀਗਾ, ਤੂੰ ਇੱਕ ਇਨਸਾਨ ਸੀਗਾ। ਔਰ ਜੇਲ੍ਹ ਜਾ ਕੇ ਤੈਨੂੰ ਅਹਿਸਾਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ, ਤੂੰ ਹੋਰ ਹੰਕਾਰ ਵਿੱਚ ਆਇਆ। ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ, ਆ ਜਿੰਨੇ ਫੜੇ 3 ਸਾਲ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚੋਂ ਕਿਸੇ ਕੋਲੋਂ ਰਿਕਵਰ ਕਰਕੇ ਪੈਸਾ? ਉਹੀ ਟੈਂਡਰਾਂ ਦੀ, ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ। ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ ਰਾਜਾ ਵੜਿੰਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ, ਰਾਜਸਥਾਨ ਤੋਂ, ਉੱਥੋਂ ਹੀ ਬੱਸਾਂ ਬਣ ਰਹੀਆਂ ਬੌਕਰ ਪਾਰਟੀ ਦੀ ਸਰਕਾਰ ਦੀਆਂ, ਉੱਥੋਂ ਹੀ। ਆਓ ਜੀ ਚੀਮਾ ਸਾਹਿਬ ਜੀ। ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ, ਉਹਨਾਂ ਨੂੰ ਪਰਸੂ ਕਰ ਰਿਹਾ, ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ। ਸਾਰੇ ਥਾਣਿਆਂ 'ਚ ਲੁੱਟਿਆ, ਸਾਰੀਆਂ ਤਹਿਸੀਲਾਂ 'ਚ ਲੁੱਟਿਆ, ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ, ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ। ਇਹ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜ਼ਰਾ ਜਿਹੜਾ BJP ਨੂੰ ਕਹਿੰਦਾ CBI ਤੇ ED ਦਾ ਦੁਰਉਪਯੋਗ ਕਰਦੇ, ਤੁਸੀਂ ਤਾਂ ਸੱਚੇ ਫੜੇ ਗਏ ਸੀ, ਲੋਕਾਂ ਨੇ ਮੋਹਰ ਲਾਤੀ ਹੈ ਐਂ ਕਰਕੇ। ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ, ਉਹਨਾਂ ਨੇ ਜਵਾਬ ਦੇਤੀ ਕਿ ਤੂੰ ਕਰਪਟ ਹੈ, ਤੂੰ ਸ਼ਰਾਬ ਘੁਟਾਲੇ ਵਿੱਚ ਸੈਂਕੜੇ ਕਰੋੜ ਖਾਧੇ ਨੇ। ਜਿੱਦਣ ਸ਼ਰਾਬ ਘੁਟਾਲੇ ਪੰਜਾਬ ਦੀ ਜਾਂਚ ਹੋਵੇਗੀ, ਇੱਥੇ ਵੀ ਫੜੇ ਜਾਣਗੇ, ਸਾਰੇ ਫੜੇ ਜਾਣਗੇ। ਔਰ ਫਿਰ ਕਹਿੰਦਾ ਸੀਗਾ ਕਿ ਜੀ BJP ने वहां मीडिया को कंट्रोल कर रखा है, ਗੋਦੀ ਮੀਡੀਆ ਬਣਾ ਦਿਆ ਹੈ। ਪੰਜਾਬ ਦੇ ਵਿੱਚ ਕੀ ਹੈ ਜੀ ਮੀਡੀਆ ਇਸ ਵੇਲੇ? ਕੋਈ ਬੋਲਦਾ ਵਾ? ਕਿਸੇ ਮੀਡੀਆ ਦੇ ਵਿੱਚ ਜਾਨ ਹੈ ਕਿ ਉਹ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ? ਐਡੇ ਵੱਡੇ ਵੱਡੇ ਕਿਸਾਨਾਂ ਦੇ ਤੇ ਵੱਡੇ ਵੱਡੇ ਐਕਟਿਵਿਸਟਾਂ ਨੇ ਇਕੱਠ ਕੀਤੇ ਪਾਣੀਆਂ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਕੋਈ ਦਿਖਾਉਂਦਾ ਨਹੀਂਗਾ। ਔਰ ਇਸੇ ਤਰ੍ਹਾਂ ਨਾਲ ਜਿਹੜਾ ਇਹ ਪੰਜਾਬ, ਜਿਹੜਾ ਇਹ ਖਜ਼ਾਨਾ ਲੁੱਟ ਕੇ ਲੈ ਕੇ ਗਏ ਨੇ ਸਾਡਾ, 5000 ਕਰੋੜ ਰੁਪਇਆ ਝੋਨੇ ਚੋਂ ਲੁੱਟ ਕੇ ਲੈ ਕੇ ਗਏ ਨੇ ਸਾਰੇ ਤੁਹਾਡੇ ਕਿਸਾਨਾਂ ਦਾ, 150-150 ਰੁਪਇਆ ਕੁਇੰਟਲ ਦਾ ਤੁਹਾਡਾ, ਉਹ ਲੁੱਟ ਕਿੱਥੇ ਗਈ ਆ? ਸਾਰੀ ਇਹਨਾਂ ਦੀ ਜੇਬਾਂ ਵਿੱਚ ਗਈ ਆ। ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਆ, ਕੱਟੜ ਬੇਈਮਾਨ ਸਾਬਤ ਹੋਏ ਨੇ, ਕੱਟੜ ਬੇਈਮਾਨ ਸਾਬਤ ਹੋਏ ਨੇ। ਅਦਾਲਤਾਂ ਨੇ ਡੇਢ ਡੇਢ ਸਾਲ ਜੇਲ੍ਹਾਂ 'ਚ ਰੱਖਿਆ ਨੂੰ, ਸਾਰੇ ਹਾਰ ਗਏ ਨੇ। ਆ ਜਿਹੜੇ ਅਖੌਤੀ ਸੀਗੇ ਬੌਕਰ ਪਾਰਟੀ ਦੇ, ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਪਿੱਛੇ ਟੰਗ ਕੇ ਉਹਦੀ ਤੋਹੀਨ ਕਰਦੇ ਹੋ ਤੁਸੀਂ, ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਭ੍ਰਿਸ਼ਟਾਚਾਰ ਕਰਦੇ ਹੋ। ਔਰ ਕੇਜਰੀਵਾਲ ਦੀ ਹਾਰ ਦਾ ਬਹੁਤ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਇੱਕ ਅੱਖਾਂ ਖੋਲ੍ਹਣ ਵਾਲਾ ਦ੍ਰਿਸ਼ ਆ ਸਾਰੀ ਦੁਨੀਆ ਦੇ ਵਿੱਚ। ਤੁਸੀਂ ਕੁਝ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ, ਤੁਸੀਂ ਸਾਰੇ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ, ਲੇਕਿਨ ਸਾਰੀ ਜਨਤਾ ਨੂੰ ਸਾਰੀ ਸਮਾਂ ਹਰ ਵਕਤ ਤੁਸੀਂ ਮੂਰਖ ਨਹੀਂ ਬਣਾ ਸਕਦੇ। ਇਹ ਕੇਜਰੀਵਾਲ ਦੇ ਨਾਲ ਅੱਜ ਉਹਦੀ ਸ਼ੂਗਰ ਲੈਵਲ ਪਤਾ ਨਹੀਂ ਕੀ ਹੋਊਗਾ, ਪ੍ਰਮਾਤਮਾ ਉਹਨੂੰ ਸਿਹਤ ਬਖਸ਼ੇ, ਕਿਉਂਕਿ ਹਲੇ ਇੱਥੇ ਵੀ ਸੱਤਾ ਪਰਿਵਰਤਨ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜਿਵੇਂ ਪੰਜਾਬ ਦੀ ਪੁਲਿਸ ਦਿੱਲੀਓਂ ਬੱਗੇ ਨੂੰ ਚੱਕਣ ਜਾਂਦੀ ਸੀ ਨਾ, ਉਹ ਦਿਨ ਵੀ ਆਉਣਗੇ ਇੱਥੇ ਪੰਜਾਬ ਦੇ ਵਿੱਚ। ਮੈਂ ਕਹਿ ਰਿਹਾ, ਮੈਂ ਕੋਈ ਹੰਕਾਰ ਨਹੀਂ ਕਰ ਰਿਹਾ। ਤੁਸੀਂ ਗੰਦ ਹੀ ਇੰਨਾ ਪਾਇਆ ਸੀਗਾ, ਤੁਸੀਂ ਸੱਤਾ ਦੇ ਵਿੱਚ ਆਣ ਕੇ ਏਡੇ ਹੰਕਾਰ ਗਏ ਯਾਰੋ। ਚਲੋ ਪੈਦਾ ਕਿਤੇ ਹੋਏ ਸੀਗੇ ਉਹ, ਤੁਸੀਂ ਯਾਰੋ ਕੱਖ ਵੀ ਨਹੀਂ ਸੀਗੇ। ਤੁਸੀਂ ਪੁਲਿਸ ਦੇ ਪਾਵਰ ਦੇ ਉੱਤੇ ਆਣ ਕੇ ਮੇਰੇ ਤੇ ਤੁਸੀਂ NDPS ਦਾ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ ਵਿੱਚ ਰੱਖਿਆ ਨਾ। ਮੈਂ ਤੇ ਇਹਦਾ ਪਹਿਲਾਂ ਜ਼ਿਕਰ ਕਰਤਾ ਸੀ, ਡਰਨ ਵਾਲੇ ਬੰਦੇ ਨਹੀਂਗੇ। ਹੋਰ ਮੁਕੱਦਮੇ ਬਣਾ ਸਕਦੇ, ਬਣਾ ਲਓ। ਪੰਜ ਬਣਾਏ ਨੇ ਨਾ, 10 ਬਣਾਓ ਜੇ ਬਣਾ ਸਕਦੇ ਹੋ। ਲੇਕਿਨ ਪੰਜਾਬ ਦੇ ਲੋਕਾਂ ਦੀ, ਇਕੱਲੀ ਮੇਰੀ ਨਹੀਂ, ਪੰਜਾਬ ਦੇ ਸਮੂਹ ਤਮਾਮ ਪੰਜਾਬ ਦੇ ਲੋਕਾਂ ਦੀ ਤੁਸੀਂ ਆਵਾਜ਼ ਨਹੀਂ ਬੰਦ ਕਰਾ ਸਕਦੇ। ਤੁਸੀਂ NSA ਲਾਈ ਆ ਨਾ, ਯੂਆਪਾ ਲਾਈ ਆ ਨਾ, ਭੇਜੇ ਨੇ ਨਾ ਉਹਨਾਂ ਨੇ, ਕੋਈ ਗੋਡੇ ਟੇਕੇ ਨੇ ਕਿਸੇ ਨੇ ਇੱਥੇ ਤੁਹਾਡੇ ਮੂਹਰੇ? ਇਸ ਲਈ ਅੱਜ ਦੀ ਜਿਹੜੀ ਆਮ ਆਦਮੀ ਬੌਕਰ ਪਾਰਟੀ ਦੀ ਹਾਰ ਹੋਈ ਆ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ, ਇੱਕ ਵਾਰੀ ਚੰਗੀ ਤਰ੍ਹਾਂ। ਆਹ ਲਓ, ਐਦਾਂ ਹੁੰਦੀ ਆ ਬੇਇੱਜ਼ਤੀ। ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਵਾ। ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆਹ ਜਿਹੜੇ ਵੱਡੇ ਵੱਡੇ ਹੈਂਕੜਬਾਜ਼ ਆ, ਸਿਸੋਡੀਆ ਮੂਧੇ ਮੂੰਹ, ਔਰ ਦੁਰਗੇਸ਼ ਪਾਠਕ ਜਿਹਾ ਇੱਕ ਐਵੇਂ ਨਿੱਕਾ ਜਿਹਾ ਇੱਥੇ ਲਿਆ ਸਾਡੇ ਸਿਰ ਤੇ ਪੰਜਾਬ 'ਚ ਬਿਠਾਇਆ ਸੀ, ਮੂਧੇ ਮੂੰਹ, ਕੇਜਰੀਵਾਲ ਮੂਧੇ ਮੂੰਹ, ਆ ਹੋਰ ਵੀ ਇਹਨਾਂ ਦੇ ਜਿਹੜੇ ਆ ਸਤਿੰਦਰ ਜੈਨ ਮੂਧੇ ਮੂੰਹ। That means Delhi ਦੇ ਲੋਕਾਂ ਨੇ ਤੁਹਾਨੂੰ ਕਹਿ ਦਿੱਤਾ ਤੁਸੀਂ ਕਰਪਟ ਹੋ। ਹੁਣ ਜੇ ਕੇਜਰੀਵਾਲ, ਤੇਰੇ 'ਚ ਰੱਤਾ ਭਰ ਇਨਸਾਨੀਅਤ ਹੈ, ਰੱਤਾ ਭਰ, ਇੰਨੀ ਇੰਨੀ, ਦੇ ਅਸਤੀਫਾ ਬਤੌਰ ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ।